ਪਿੰਡ ਸਠਿਆਲੀ ਦੇ ਟਰੈਵਲ ਏਜੰਟ ਦੇ ਘਰ ਤੇ ਤਕਰੀਬਨ ਰਾਤ ਗਿਆਰਾਂ ਵਜੇ ਤਿੰਨ ਅਣਪਛਾਤੇ ਵਿਅਕਤੀਆਂ ਨੇ ਕੀਤੀ ਗੋਲੀਬਾਰੀ। ਗੋਲੀ ਚਲਾਉਣ ਵਾਲੇ ਅਣਪਛਾਤਿਆਂ ਦਾ ਪਿੱਛਾ ਕਰਨ ਵਾਲੇ ਨੌਜਵਾਨਾਂ ਤੇ ਵੀ ਹਮਲਾਵਰਾਂ ਨੇ ਕੀਤੇ ਹਵਾਈ ਫਾਇਰ। ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ। ਵੇਖੋ Tv news india ਦੋ ਸੌ ਪੈਂਹਠ ਦੀ ਇੱਕ ਖਾਸ ਰਿਪੋਰਟ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਇਹ ਤਕਰੀਬਨ ਰਾਤ ਦੇ ਕੋਈ ਪੌਣੇ ਕੁ ਗਿਆਰਾਂ ਵਜੇ ਦੀ ਘਟਨਾ ਵਾ ਤੇ ਉਸ ਤੋਂ ਪੰਜ ਕੁ ਮਿੰਟ ਬਾਅਦ ਮੈਨੂੰ ਫੋਨ ਆਇਆ ਕਿ ਕੋਈ ਅਣਪਛਾਤਿਆਂ ਵੱਲੋਂ ਪਿੰਡ 'ਚ ਗੋਲੀਬਾਰੀ ਕੀਤੀ ਗਈ ਆ ਤੇ ਅਸੀਂ ਸਾਰੇ ਮੌਕੇ ਤੇ ਪਹੁੰਚੇ, ਆ ਕੇ ਪੁਲਿਸ ਨੂੰ ਸੂਚਿਤ ਕੀਤਾ ਵਾ ਤੇ ਉਦੋਂ ਨੂੰ ਹਮਲਾਵਰ ਭੱਜ ਚੁੱਕੇ ਸੀਗੇ, ਪਰ ਉਹ ਹਮਲਾਵਰਾਂ ਦਾ ਸਾਡੇ ਮੁੰਡਿਆਂ ਨੇ ਤਕਰੀਬਨ ਪੰਜ ਤੋਂ ਛੇ ਕਿਲੋਮੀਟਰ ਤੱਕ ਪਿੱਛਾ ਕੀਤਾ, ਉਹ ਪਰ ਹਨੇਰੇ ਦਾ ਫਾਇਦਾ ਉਠਾ ਕੇ ਰਫੂ ਚੱਕਰ ਹੋ ਗਏ ਆ। ਦੱਸਣ ਮੁਤਾਬਕ ਉਹ ਤਿੰਨ ਜਣੇ ਸੀਗੇ ਤੇ ਇੱਕ ਉਹਨਾਂ ਕੋਲ ਮੋਟਰਸਾਈਕਲ ਸੀਗਾ ਤੇ ਮੂੰਹ ਉਹਨਾਂ ਦੇ ਬੰਨੇ ਹੋਏ ਸੀਗੇ, ਜਿਹਦੇ ਕਰਕੇ ਪਹਿਚਾਣ ਕਰਨੀ ਔਖੀ ਸੀਗੀ ਉਹ ਕੌਣ ਸੀਗੇ। ਪੀੜਤ ਪਰਿਵਾਰ ਨਾਲ ਹੁਣੇ ਗੱਲਬਾਤ ਹੋਈ, ਇਸ ਟਾਈਮ ਤਾਂ ਉਹ ਬਹੁਤ ਸਾਂ- ਸਹਿਮਿਆ ਹੋਇਆ ਵਾ, ਪਰ ਸਾਰਿਆਂ ਨੇ ਹੌਸਲਾ ਅਫਜ਼ਾਈ ਕੀਤੀ ਆ ਤੇ ਪ੍ਰਸ਼ਾਸਨ ਨੇ ਵੀ ਪਹੁੰਚ ਕੇ ਵਿਸ਼ਵਾਸ ਦਿਵਾਇਆ ਕਿ ਦੋਸ਼ੀ ਜਲਦ ਤੋਂ ਜਲਦ ਫੜੇ ਜਾਣਗੇ ਤੇ ਪਿੰਡ ਦੀ ਪੰਚਾਇਤ ਤੇ ਹੋਰ ਸਾਰੇ ਨਗਰ ਨਿਵਾਸੀ ਇਹਨਾਂ ਦੇ ਨਾਲ ਆ ਤੇ ਕੋਈ ਵੀ ਘਬਰਾਉਣ ਦੀ ਲੋੜ ਨਹੀਂ ਹੈਗੀ।
ਗੱਲਬਾਤ ਇਦਾਂ ਹੋਈ ਕਿ ਲੇਟੇ ਹੀ ਆਪਾਂ, ਸੁੱਤੇ ਹੀ ਤੇ ਮਤਲਬ ਆਵਾਜ਼ ਆਈ ਹੈ ਇੱਕਦਮ ਫੈਰ ਦੀ ਪੂਰੀ।
ਹੂੰ ਹੂੰ
ਆਪਾਂ ਭੱਜ ਕੇ ਬਾਹਰ ਹੋਏ ਆ ਤੇ ਇੱਕ ਬਾਈਕ ਹੀ ਤੇ ਤਿੰਨ ਨੌਜਵਾਨ ਹੀ, ਉਹਦੇ ਉੱਪਰ ਮੂੰਹ ਲਪੇਟਿਆ ਸੀ ਕਾਲੇ ਕੱਪੜੇ ਦੇ ਨਾਲ, ਤੇ ਤੇ ਦੋ ਫੈਰ ਇੱਕ ਗੇਟ 'ਚ ਕੱਢਿਆ ਵਾ, ਇੱਕ ਉੱਪਰ ਛੱਤ ਨੂੰ ਕੱਢਿਆ ਵਾ ਤੇ ਤਿੰਨ ਗੋਲੀਆਂ ਪੂਰੀਆਂ ਨੀਚੇ ਉਹਨਾਂ ਦੀਆਂ ਸਬੂਤੀਆਂ ਬਰਾਮਦ ਹੋਈਆਂ ਵਾ।
ਹੂੰ
ਉਹ ਟਰੈਵਲ ਏਜੰਟ ਦਾ ਕੰਮ ਕਰਦੇ ਆ।
ਕਰਦੇ ਆ। ਉਹਨਾਂ ਦੀ ਕੋਈ ਦੁਸ਼ਮਣੀ ਹੈ ਕਿਸੇ ਨਾਲ?
ਪੈਸੇ ਦਾ ਲੈਣ ਦੇਣ ਹੋ ਸਕਦਾ, ਇਹ ਤੋਂ ਵੱਡੀ ਹੋਰ ਕੋਈ ਗੱਲ ਵੀ ਨਹੀਂ ਹੋ ਸਕਦੀ। ਕੋਈ ਨਾ ਕਿਸੇ ਤੇ ਸਾਨੂੰ ਕੋਈ ਇਦਾਂ ਦਾ ਸ਼ੱਕ ਆ, ਕੋਈ ਵੱਡੀ ਦੁਸ਼ਮਣੀ ਤੇ ਕੋਈ ਵੀ ਨਹੀਂ।
ਲਗਭਗ ਪੌਣੇ ਕੁ ਗਿਆਰਾਂ ਵਜੇ ਦਾ ਟਾਈਮ ਸੀ। ਕੋਈ ਅਣਪਛਾਤੇ ਬੰਦੇ ਆਏ ਮੋਟਰਸਾਈਕਲ ਤੇ, ਤਿੰਨ ਜਣੇ ਸੀ, ਮੂੰਹ ਬੰਨੇ ਹੋਏ ਸੀ ਉਹਨਾਂ ਨੇ ਤੇ ਉਹਨਾਂ ਨੇ ਆ ਕੇ ਇਹਨਾਂ ਦੇ ਘਰ ਤੇ ਫਾਇਰਿੰਗ ਕੀਤੀ, ਦੋ ਗੋਲੀਆਂ ਚਲਾਈਆਂ ਤੇ ਤਿੰਨ ਗੋਲੀਆਂ ਜਿੰਦਾ ਉਹਨਾਂ ਦੀ ਜਿੰਦਾ ਕਾਰਤੂਸ ਇੱਥੇ ਡਿੱਗ ਗਿਆ, ਉਹ ਪੁਲਿਸ ਦੇ ਹਵਾਲੇ ਕਰਤੇ ਆ। ਤੇ ਸਾਡੇ ਕੁਝ ਮੁੰਡਿਆਂ ਨੇ ਉਹਨਾਂ ਦਾ ਪੰਜ ਕਿਲੋਮੀਟਰ ਤੱਕ, ਲਗਭਗ ਪੰਜ ਕਿਲੋਮੀਟਰ ਤੱਕ ਉਹਨਾਂ ਦਾ ਪਿੱਛਾ ਵੀ ਕੀਤਾ ਆ। ਮੋਟਰਸਾਈਕਲ ਤੇ ਹੀ ਤਿੰਨ ਮੁੰਡੇ ਸੀਗੇ ਉਹ। ਇਹਦਾ ਨਾਮ ਸੂਰਜ ਆ, ਇਮੀਗ੍ਰੇਸ਼ਨ ਦਾ ਕੰਮ ਕਰਦਾ ਵਾ। ਕੋਈ ਇਹਨਾਂ ਦੀ ਕੋਈ ਕਿਸੇ ਨਾਲ ਕੋਈ ਰੰਜਿਸ਼ ਨਹੀਂ ਹੈਗੀ, ਕੋਈ ਦੁਸ਼ਮਣੀ ਨਹੀਂ ਹੈਗੀ। ਕੁਝ ਕਿਹਾ ਨਹੀਂ ਜਾ ਸਕਦਾ ਹੁਣ ਉਹ ਕਿਹੜੀ ਨੀਤ ਨਾਲ ਉਹਨਾਂ ਨੇ ਹਮਲਾ ਕੀਤਾ ਵਾ।